ਦੋਸਤੋ, ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਹੋਰ ਬੜੀ ਵੱਡੀ ਅਪਡੇਟ ਹੈ, ਬੜੀ ਵੱਡੀ ਖਬਰ ਹੈ, ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਹਾਲਾਂਕਿ ਲਗਾਤਾਰ ਹੁਣ ਤੱਕ ਆਪਾਂ ਨੇ ਕਈ ਵੀਡੀਓ ਪਾਈਆਂ ਨੇ ਪੰਚਾਇਤੀ ਚੋਣਾਂ ਦੇ ਉੱਪਰ, ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਦੇ ਉੱਪਰ, ਪੰਚਾਇਤੀ ਹੋਰ ਮਾਮਲੇ ਨੇ ਜਿਹੜੇ, ਉਹਨਾਂ ਸਾਰਿਆਂ ਦੀ ਆਪਾਂ ਨੇ ਗੱਲਬਾਤ ਕੀਤੀ ਹੈ। ਪਰ ਹੁਣ ਤੱਕ ਇਹ ਚੀਜ਼ ਕਲੀਅਰ ਨਹੀਂ ਸੀ ਹੋ ਰਹੀ ਲੋਕਾਂ ਨੂੰ ਕਿ ਜਿਹੜੀਆਂ ਪੰਜਾਬ ਦੀਆਂ ਚੋਣਾਂ ਨੇ, ਪੰਚਾਇਤੀ ਚੋਣਾਂ, ਉਹ ਆਖਰ ਪੰਜਾਬ ਸਰਕਾਰ ਕਰਾਊਗੀ ਕਦੋਂ। ਤੁਸੀਂ ਹੋਰ ਵੀਡੀਓ ਵੀ ਸਾਡੀ ਪੰਜਾਬ ਦੀਆਂ ਚੋਣਾਂ ਦੇ ਸੰਦਰਭ ਦੇ ਵਿੱਚ ਜਾ ਕੇ ਇਸੇ ਚੈਨਲ ਦੇ ਉੱਪਰ ਦੇਖ ਸਕਦੇ ਹੋ। ਚੈਨਲ ਦਾ ਨਾਮ ਹੈ ਪੰਜਾਬੀ ਵਿਊਅਰਸ਼ਿਪ। ਦੋਸਤੋ, ਅੱਜ ਇੱਕ ਹੋਰ ਬੜੀ ਵੱਡੀ ਅਪਡੇਟ ਹੈ ਜਿਹੜੀ ਪੰਚਾਇਤੀ ਚੋਣਾਂ ਦੇ ਲੈ ਕੇ, ਉਹ ਮੈਂ ਤੁਹਾਡੇ ਤੱਕ ਲੈ ਕੇ ਆਇਆ। ਆ ਮੇਰੇ ਹੱਥ ਦੇ ਵਿੱਚ ਅਜੀਤ ਅਖਬਾਰ ਹੈ, ਅਜੀਤ ਨਿਊਜ਼ਪੇਪਰ, ਜਿਹੜਾ ਪੰਜਾਬ ਦਾ ਇੱਕ ਵੱਡਾ ਨਿਊਜ਼ਪੇਪਰ ਹੈ। ਉਹਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਬੜੀ ਵੱਡੀ ਰਿਪੋਰਟ ਲੱਗੀ ਹੈ। ਇਹ ਰਿਪੋਰਟ ਕੀ ਹੈ, ਮੈਂ ਤੁਹਾਨੂੰ ਇਹ ਪੜ੍ਹ ਕੇ ਦੱਸੂਗਾ। ਇਸ ਰਿਪੋਰਟ ਦੇ ਅਨੁਸਾਰ ਦੱਸਿਆ ਗਿਆ ਕਿ ਕੀ ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਡਿਲੇ ਕਰ ਸਕਦੀ ਹੈ ਭਗਵੰਤ ਮਾਨ ਸਰਕਾਰ? ਛੇ ਮਹੀਨੇ ਤੋਂ ਵੱਧ ਸਮਾਂ ਟਪਾ ਸਕਦੀ ਹੈ ਪੰਜਾਬ ਸਰਕਾਰ? ਕੀ ਇਹ ਸੰਵਿਧਾਨ ਦੀ ਉਲੰਘਣਾ? ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ ਆਪਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਾਂ ਹੋਰ ਚੋਣਾਂ ਨੂੰ ਲੈ ਕੇ, ਜਿਹੜੀਆਂ ਨਾਲੋਂ ਦੇ ਬਲਾਕ ਸੰਮਤੀ ਜਾਂ ਫਿਰ ਨਗਰ ਨਿਗਮ ਚਾਰ ਜਾਂ ਨਗਰ ਕੌਂਸਲ ਦੀਆਂ ਬਿਆਲੀ, ਉਹ ਸਾਰੀਆਂ ਚੋਣਾਂ ਨੇ। ਹਾਈ ਕੋਰਟ ਦਾ ਵਿੱਚ ਦਖਲ ਉੱਤੇ ਸੁਣਵਾਈ ਹੈ ਕੇਸ ਦੀ। ਪਰ ਦੋਸਤੋ, ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਦੇ ਉੱਪਰ, ਉਹ ਦੋਸਤ ਇਸ ਚੈਨਲ ਪੰਜਾਬੀ ਵਿਊਅਰਸ਼ਿਪ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਦੇ ਉੱਪਰ, ਪੰਜਾਬੀ ਵਿਊਅਰ ਵਿਊਅਰਸ਼ਿਪ ਚੈਨਲ ਦੇ ਉੱਪਰ ਤੁਹਾਨੂੰ ਪੰਚਾਇਤੀ ਚੋਣਾਂ ਤੋਂ ਲੈ ਕੇ ਹਰ ਅਪਡੇਟ ਮਿਲੂਗੀ। ਪੰਜਾਬ ਸਰਕਾਰ ਦੀ ਕੀ ਐਕਟੀਵਿਟੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਇਹਦੇ 'ਚ ਕੀ ਕੀ ਅੱਗੇ ਡਿਵੈਲਪਮੈਂਟ ਹੋਈਆਂ ਨੇ, ਕੀ ਕੀ ਸਰਕਾਰ ਫੈਸਲੇ ਲਊਗੀ ਪੰਚਾਇਤੀ ਚੋਣਾਂ ਦੇ ਵਿੱਚ, ਪੰਚਾਇਤੀ ਚੋਣ ਅੱਜ ਹੋਊਗੀ, ਪੰਚਾਇਤੀ ਚੋਣ ਕਦੋਂ ਹੋਊਗੀ, ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਤੁਹਾਨੂੰ ਜੇਕਰ ਅਪਡੇਟ ਮਿਲੂਗੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਪੰਜਾਬੀ ਵਿਊਅਰਸ਼ਿਪ ਦੇ ਉੱਪਰ ਅਪਡੇਟ ਮਿਲੂਗੀ। ਤਾਂ ਇਸ ਕਰਕੇ ਤੁਸੀਂ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਸੀਂ ਇਹ ਚੈਨਲ ਕਰੋਗੇ ਸਬਸਕ੍ਰਾਈਬ, ਜਦੋਂ ਵੀ ਅਸੀਂ ਕੋਈ ਵੀਡੀਓ ਪਾਵਾਂਗੇ ਪੰਚਾਇਤੀ ਚੋਣਾਂ ਨੂੰ ਲੈ ਕੇ ਜਾਂ ਪੰਜਾਬ ਸਰਕਾਰ ਜਦੋਂ ਵੀ ਅਨਾਉਂਸਮੈਂਟ ਕਰੂਗੀ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ ਆਹ ਤਰੀਕ ਹੈ, ਤਾਂ ਸਭ ਤੋਂ ਪਹਿਲਾਂ ਉਹ ਵੀਡੀਓ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਹੋਊਗੀ ਤਾਂ ਜੇ ਤੁਸੀਂ ਇਸ ਚੈਨਲ ਨੂੰ ਪੰਜਾਬੀ ਵਿਊਅਰਸ਼ਿਪ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਕਈ ਦੋਸਤ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਨਹੀਂ ਸਾਡੇ ਤੱਕ ਆਉਂਦੀ ਤੇ ਅਸੀਂ ਵਾਂਝੇ ਰਹਿ ਜਾਂਦੇ ਹਾਂ ਪੰਚਾਇਤੀ ਚੋਣਾਂ ਬਾਰੇ ਜਾਣਕਾਰੀ ਤੋਂ। ਉਹ ਵੀਡੀਓ ਤੁਹਾਡੇ ਕੋਲ ਇਸ ਕਰਕੇ ਨਹੀਂ ਆਉਂਦੀ ਕਿਉਂਕਿ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਵੀਡੀਓ ਇਗਨੋਰ ਹੋ ਜਾਂਦੀ ਹੈ ਤੁਹਾਡੇ ਤੋਂ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੱਬ ਲਓ ਤੇ ਵੀਡੀਓ ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਹੁਣ ਮੈਂ ਤੁਹਾਨੂੰ ਦੱਸਦਾ ਕਿ ਅਸਲ ਗੱਲ ਹੈ ਕੀ ਹੈ। ਦੋਸਤੋ, ਇਹ ਅਜੀਤ ਨਿਊਜ਼ਪੇਪਰ ਹੈ ਮੇਰੇ ਹੱਥ ਦੇ ਵਿੱਚ, ਦੇਖੋ।
ਆਹ ਇਹਦੀ ਖਬਰ ਕੀ ਹੈ? ਖਬਰ ਹੈਗੀ ਹੈ ਕਿ ਪੰਚਾਇਤੀ ਪੰਚਾਇਤੀ ਤੇ ਮਿਊਨਸੀਪਲ ਚੋ ਚੋਣਾਂ ਛੇ ਮਹੀਨੇ ਦੇ ਅੰਦਰ ਨਾ ਕਰਵਾ ਕੇ ਸਰਕਾਰ ਕੀ ਸੰਵਿਧਾਨ ਦਾ ਅਪਮਾਨ ਨਹੀਂ ਕਰ ਰਹੀ? ਅਜੀਤ ਅਖਬਾਰ ਨੇ ਜਿਹੜੀ ਖਬਰ ਲਾਈ ਹੈ, ਅਖਬਾਰ ਦੀ ਉਹ ਖਬਰ, ਇਹਨਾਂ ਦਾ ਇਹ ਕਹਿਣਾ ਇਸ ਅਖਬਾਰ ਦਾ ਅਜੀਤ ਦਾ ਕਿ ਪੰਚਾਇਤੀ ਚੋਣਾਂ ਤੇ ਮਿਊਨਸੀਪਲ ਚੋਣਾਂ ਸਰਕਾਰ ਨੂੰ ਛੇ ਮਹੀਨੇ ਦੇ ਵਿੱਚ ਕਰਾਉਣੀਆਂ ਜ਼ਰੂਰੀ ਨੇ। ਜੇਕਰ ਪੰਜਾਬ ਦੀ ਸਰਕਾਰ ਪੰਚਾਇਤੀ ਚੋਣਾਂ ਛੇ ਮਹੀਨੇ ਦੇ ਵਿੱਚ ਨਹੀਂ ਕਰਾਉਂਦੀ ਜਾਂ ਮਿਊਨਸੀਪਲ ਚੋਣਾਂ ਛੇ ਮਹੀਨੇ ਦੇ ਵਿੱਚ ਨਹੀਂ ਕਰਾਉਂਦੀ, ਤਾਂ ਇਹ ਸੰਵਿਧਾਨ ਦੀ ਉਲੰਘਣਾ, ਸੰਵਿਧਾਨ ਅਨੁਸਾਰ ਇਹ ਗੱਲ ਠੀਕ ਨਹੀਂ ਹੈਗੀ। ਇਹ ਜਿਹੜੀ ਗੱਲ ਹੈ, ਇਹ ਗੱਲ ਅਜੀਤ ਅਖਬਾਰ ਕਹਿ ਰਿਹਾ, ਨਿਊਜ਼ਪੇਪਰ ਨੇ ਇਹ ਗੱਲ ਕਹੀ ਹੈ। ਜ਼ਿਕਰ ਕੀਤਾ ਅੱਗੇ, ਜਿਵੇਂ ਆਪਾਂ ਨੂੰ ਪਤਾ ਕਿ ਪੰਜਾਬ ਦੀਆਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਨੇ, ਇੱਕ ਸੌ ਤਰਵੰਜਾ ਪੰਚਾਇਤ ਸਮਿਤੀਆਂ ਨੇ, ਬਾਈ ਜਿਹੜੀਆਂ ਹੈਗੀਆਂ ਨੇ, ਬਾਈ ਉਹ ਜ਼ਿਲ੍ਹਾ ਪ੍ਰੀਸ਼ਦ ਨੇ ਪੰਜਾਬ ਦੀਆਂ, ਅਤੇ ਇਹਨਾਂ ਸਾਰੀਆਂ ਦੀ ਚੋਣਾਂ ਪੈਂਡਿੰਗ ਨੇ। ਇਸ ਤੋਂ ਇਲਾਵਾ ਮਿਊਨਸੀਪਲ ਚੋਣਾਂ ਪੈਂਡਿੰਗ ਨੇ ਬਿਆਲੀ ਅਤੇ ਚਾਰ ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਨੇ। ਇਹ ਸਾਰੀਆਂ ਚੋਣਾਂ ਕਰਵਾਉਣਾ ਛੇ ਮਹੀਨੇ ਦੇ ਵਿੱਚ ਕਰਵਾਉਣੀਆਂ ਜ਼ਰੂਰੀ ਨੇ। ਜੇਕਰ ਸਰਕਾਰ ਨਹੀਂ ਕਰਵਾ ਰਹੀ ਇਹ ਚੋਣਾਂ, ਤਾਂ ਕੀ ਇਹ ਸੰਵਿਧਾਨ ਦੇ ਅਨੁਸਾਰ ਠੀਕ ਹੈ? ਇਹ ਜਿਹੜੀ ਗੱਲ ਹੈ, ਇਹ ਗੱਲ ਅਜੀਤ ਅਖਬਾਰ ਨੇ ਉਠਾਈ ਹੈ। ਅਜੀਤ ਪੇਪਰ ਕਹਿੰਦਾ ਜਾਂ ਹੋਰ ਜਿਹੜੇ ਕਾਨੂੰਨੀ ਮਾਹਰ ਹੈ, ਉਹ ਕਹਿੰਦੇ ਨੇ ਕਿ ਸਰਕਾਰ ਛੇ ਮਹੀਨੇ ਤੋਂ ਵੱਧ ਦਾ ਸਮਾਂ ਨਹੀਂ ਟਪਾ ਸਕਦੀ ਪੰਚਾਇਤੀ ਚੋਣਾਂ ਨੂੰ ਡਿਲੇ ਕਰਨ ਦੇ ਵਿੱਚ। ਦੋਸਤੋ, ਜਿਹੜੀਆਂ ਪਿਛਲੇ ਵਾਰ ਪੰਚਾਇਤੀ ਚੋਣਾਂ ਹੋਈਆਂ ਸੀ, ਉਹ ਹੋਈਆਂ ਸੀ ਤੀਹ ਦਸੰਬਰ ਵੀਹ ਸੌ ਅਠਾਰਾਂ ਨੂੰ, ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਚੋਣਾਂ ਹੋਈਆਂ ਸੀ ਉਹ, ਅਤੇ ਉਸ ਪੰਚਾਇਤ ਦੀ ਜਿਹੜੀ ਉਹ ਟਰਮ ਸੀ, ਉਹਦੀ ਜਿਹੜੀ ਟਰਮ ਸੀ ਉਹ ਖਤਮ ਹੋ ਗਈ ਸੀ ਦੋ ਹਜ਼ਾਰ ਚੌਵੀ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ, ਪੰਜ ਸਾਲ ਪੂਰੇ ਹੋ ਗਏ ਸੀ। ਪਰ ਇਸ ਤੋਂ ਪਹਿਲਾਂ ਇੱਕ ਹੋਰ ਅਪਡੇਟ ਆਈ ਸੀ, ਸਰਕਾਰ ਨੇ ਫੈਸਲਾ ਲਿਆ ਸੀ ਅਗਸਤ ਦੇ ਵਿੱਚ, ਉਹ ਪੰਜਾਬ ਸਰਕਾਰ ਦਾ ਫੈਸਲਾ ਸੀ। ਸਰਕਾਰ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਇਹ ਚੀਜ਼ ਕਹੀ ਸੀ ਕਿ ਅਸੀਂ ਅੱਜ ਤੋਂ ਪੰਜਾਬ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ, ਪੰਚਾਇ ਸੌਰੀ ਆਪਣਾ ਪੰਚਾਇਤ ਪੰਚਾਇਤਾਂ ਨੇ ਜਾਂ ਫਿਰ ਇੱਕ ਸੌ ਤਰਵੰਜਾ ਪੰਚਾਇਤ ਸਮਿਤੀਆਂ ਨੇ, ਬਾਈ ਜ਼ਿਲ੍ਹਾ ਪ੍ਰੀਸ਼ਦ ਨੇ, ਅਸੀਂ ਸਾਰੀਆਂ ਨੂੰ ਭੰਗ ਕਰ ਰਹੇ ਹਾਂ। ਭੰਗ ਕਰਤੀਆਂ ਸੀ ਪੰਜਾਬ ਸਰਕਾਰ ਨੇ ਪੰਚਾਇਤਾਂ, ਅਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਕਿਹਾ ਸੀ ਕਿ ਇਹ ਗੈਰ ਕਾਨੂੰਨੀ ਹੈ, ਤੁਸੀਂ ਪੰਚਾਇਤਾਂ ਭੰਗ ਨਹੀਂ ਕਰ ਸਕਦੇ। ਜਦੋਂ ਹਾਈ ਕੋਰਟ ਨੇ ਮੁੜ ਕੇ ਉਹ ਪੰਚਾਇਤਾਂ ਫਿਰ ਬਹਾਲ ਕਰਤੀਆਂ, ਯਾਨੀ ਕਿ ਬੈਕਫੁੱਟ ਦੇ ਉੱਪਰ ਇੱਕ ਵਾਰ ਪੰਜਾਬ ਸਰਕਾਰ ਨੂੰ ਫਿਰ ਦੋਸਤੋ ਆਉਣਾ ਪਿਆ ਸੀ ਬੈਕਫੁੱਟ ਦੇ ਉੱਪਰ। ਅਤੇ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੈ ਕਿ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਚੋਣਾਂ, ਨਗਰ ਨਿਗਮ ਦੀਆਂ ਚੋਣਾਂ ਜਾਂ ਜਿਹੜੀ ਬਿਆਲੀ ਇਹ ਹੈਗੀਆਂ, ਲਿਖਿਆ ਵੀ ਹੋਇਆ ਕਿ ਬਿਆਲੀ ਮਿਊਨਸੀਪਲ ਕੌਂਸਲਾਂ ਵਿੱਚ ਚੋਣਾਂ ਨਾ ਕਰਾਉਣ ਦਾ ਮਾਮਲਾ ਦੋ ਸਾਲ ਤੋਂ ਹਾਈ ਕੋਰਟ ਦੇ ਵਿੱਚ ਲਟਕਿਆ ਹੋਇਆ।
ਕਿ ਦੋ ਸਾਲ ਤੋਂ ਇਹ ਚੋਣਾਂ, ਦੋ ਸਾਲ ਹੋ ਗਏ ਨਾ ਚੋਣਾਂ, ਮਤਲਬ ਹੋਈਆਂ ਨਹੀਂ ਚੋਣਾਂ ਦੋ ਸਾਲ ਤੋਂ ਇਹ, ਤੇ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਵਾਰ-ਵਾਰ ਪੁੱਛ ਰਹੀ ਹੈ ਕਿ ਤੁਸੀਂ ਨਗਰ ਨਿਗਮ ਦੀਆਂ ਚੋਣਾਂ ਤੇ ਬਿਆਲੀ ਜਿਹੜੀ ਮਿਊਨਸੀਪਲ ਚੋਣਾਂ ਨੇ ਉਹ ਚੋਣਾਂ ਕਦੋਂ ਕਰਾਓਗੇ? ਪਰ ਪੰਜਾਬ ਸਰਕਾਰ ਆਪਣਾ ਜਵਾਬ ਦਾਇਰ ਕਰਨ ਦੇ ਵਿੱਚ ਹਜੇ ਟਾਈਮ ਮੰਗ ਰਹੀ ਹੈ ਕਿ ਸਾਨੂੰ ਤੁਸੀਂ ਟਾਈਮ ਦਿਓ। ਇਹ ਸਾਰੀਆਂ ਗੱਲਾਂ ਅਜੀਤ ਅਖਬਾਰ ਨੇ ਅੱਜ ਦੋਸਤੋ ਬੜੀਆਂ ਠੋਕ ਕੇ ਜਿਹੜੀ ਹੈਗੀ ਖਬਰ ਉਹ ਲਿਖੀ ਸੀ। ਤਾਂ ਇੱਕ ਹੋਰ ਵੀ ਸਵਾਲ ਉਠਾਇਆ ਇਸ ਅਖਬਾਰ ਨੇ, ਉਹ ਕਹਿੰਦੇ ਕਿ ਕੀ ਜਿਹੜੇ ਪ੍ਰਸ਼ਾਸਕ ਲਾਏ ਜਾਂਦੇ ਨੇ ਪੰਚਾਇਤਾਂ ਦੇ ਵਿੱਚ ਲਾਏ ਜਾਂਦੇ ਨੇ, ਅਦਾਰਿਆਂ ਦੇ ਵਿੱਚ ਲਾਏ ਜਾਂਦੇ ਨੇ ਜਾਂ ਸਥਾਨਕ ਸਰਕਾਰਾਂ ਦੇ ਵਿੱਚ ਨਗਰ ਜਿਹੜੀਆਂ ਨਗਰ ਸੰਸਥਾਵਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਪ੍ਰਸ਼ਾਸਕ ਲਾਏ ਜਾ ਸਕਦੇ ਨੇ, ਕੀ ਉਹ ਮਤਲਬ ਸੰਵਿਧਾਨ ਅਨੁਸਾਰ ਨੇ ਜਾਂ ਫਿਰ ਉਹ ਵੀ ਗੈਰ ਕਾਨੂੰਨੀ ਨੇ? ਕਿਉਂਕਿ ਛੇ ਮਹੀਨੇ ਦੀ ਗੱਲ ਕਰ ਰਿਹਾ ਅਖਬਾਰ। ਇਹ ਜਿਹੜੀ ਮਾਮਲਾ ਇਹ ਵੀ ਬੜਾ ਜ਼ਰੂਰੀ ਹੋ ਸਕਦਾ। ਤੇ ਇੱਕ ਅਖਬਾਰ ਇਹ ਵੀ ਗੱਲ ਲਿਖਦਾ, ਉਹ ਕਹਿੰਦਾ ਕਿ ਜਦੋਂ ਪੰਜ ਸਾਲ ਪੰਜ ਸਾਲ ਲੋਕਾਂ ਦੇ ਨੁਮਾਇੰਦੇ ਨੂੰ ਚੁਣੇ ਨੂੰ ਪੰਜ ਸਾਲ ਮਿਲੇ ਨੇ, ਤਾਂ ਪੰਜਾਬ ਸਰਕਾਰ ਉਹ ਪੰਜ ਸਾਲ ਤੋਂ ਪਹਿਲਾਂ ਉਹਨੂੰ ਭੰਗ ਨਹੀਂ ਕਰ ਸਕਦੀ, ਪਰ ਛੇ ਮਹੀਨੇ ਰਹਿੰਦਿਆਂ ਇਹ ਫੈਸਲਾ ਸਰਕਾਰ ਲੈ ਸਕਦੀ ਹੈ ਕਿ ਚੋਣਾਂ ਆਖਰ ਕਰਵਾਉਣੀਆਂ ਕਦੋਂ ਨੇ। ਪਰ ਹੁਣ ਜਿਵੇਂ ਗੱਲ ਨਿਕਲ ਕੇ ਆ ਰਹੀ ਹੈ ਕਿ ਪਹਿਲਾਂ ਤਾਂ ਪੰਜਾਬ ਸਰਕਾਰ ਨੇ ਇਸ ਕਰਕੇ ਚੋਣਾਂ ਨਹੀਂ ਕਰਵਾਈਆਂ ਕਿ ਦੇਸ਼ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਸੀ, ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਲੰਧਰ ਦੀ ਜਿਮਨੀ ਚੋਣ ਆ ਗਈ, ਇਸ ਕਰਕੇ ਚੋਣ ਨਹੀਂ ਕਰਵਾਈ। ਤੇ ਹੁਣ ਕਹਿੰਦੇ ਕਿ ਸਰਕਾਰ ਦਾ ਆਹ ਥੋਟ ਹੈਗਾ ਕਿ ਜਿਹੜੀਆਂ ਨਗਰ ਨਿਗਮ ਦੀਆਂ, ਮਿਊਨਸੀਪਲ ਦੀਆਂ, ਬਲਾਕ ਸਮਿਤੀ ਦੀਆਂ, ਜ਼ਿਲ੍ਹਾ ਪਰਿਸ਼ਦ ਦੀਆਂ, ਪਿੰਡ ਦੀਆਂ ਪੰਚਾਇਤਾਂ ਦੀ ਜਿਹੜਾ ਚੋਣਾਂ ਹੈਗੀਆਂ ਨੇ ਦੋਸਤੋ, ਇਹ ਚੋਣਾਂ ਜਿਹੜੀਆਂ ਹੈਗੀਆਂ ਨੇ ਚਾਰ ਬਾਈ ਇਲੈਕਸ਼ਨ ਹੋਣੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ ਬਾਅਦ ਕਰਵਾਈਆਂ ਜਾਣ। ਯਾਨੀ ਕਿ ਜਿਹੜੀ ਬਾਈ ਜਿਮਨੀ ਚੋਣਾਂ ਹੋਣੀਆਂ ਨੇ ਉਹ ਜਿਹੜੀ ਹਰਿਆਣਾ ਦੀ ਚੋਣ ਹੈ, ਮੈਂ ਪਹਿਲਾਂ ਵੀ ਖਬਰ ਕਵਰ ਕੀਤੀ ਸੀ, ਇਹ ਜਿਹੜੀ ਹਰਿਆਣਾ ਦੀ ਚੋਣ ਹੈ ਵਿਧਾਨ ਸਭਾ ਦੀ, ਉਹਦੇ ਨਾਲ ਇਹ ਚੋਣਾਂ ਕਰਵਾਈਆਂ ਜਾਣ ਤੇ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਪੰਚਾਇਤੀ, ਮਿਊਨਸੀਪਲ ਸਾਰੀਆਂ ਚੋਣਾਂ ਇਹ ਨਿਬੇੜਤੀਆਂ ਜਾਣ। ਇਹ ਸਾਰੀ ਗੱਲ ਹੈਗੀ ਆ। ਪਰ ਅਖਬਾਰ ਨੇ ਖਬਰ ਉਠਾਈ ਹੈ ਕਿ ਛੇ ਮਹੀਨੇ ਤੋਂ ਵੱਧ ਦਾ ਸਮਾਂ ਸਰਕਾਰ ਜੋ ਲੈ ਰਹੀ ਹੈ ਇਹ ਸੰਵਿਧਾਨਿਕ ਤੌਰ ਦੇ ਉੱਪਰ ਜਾਇਜ਼ ਨਹੀਂ ਹੈਗਾ। ਸੋ ਦੋਸਤੋ, ਜਿਹੜੇ ਦੋਸਤ ਇਸ ਚੈਨਲ ਦੇ ਉੱਪਰ ਨਵੇਂ ਆਏ ਨੇ ਉਹ ਇਸ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਤਾਂ ਜੋ ਮੈਂ ਜਦੋਂ ਕੋਈ ਹੋਰ ਵੀ ਅਪਡੇਟ ਲੈ ਕੇ ਆਉਂਗਾ ਤੁਹਾਡੇ ਤੱਕ ਪਹੁੰਚੇ ਉਹ।